ਸਾਬੋ ਕੋਲ ਉਸ ਤੇ ਚੁਗਿਆ ਕੀ ਹੈ ਜੁਨੇ ਤੋਂ ਪਹਿਲਾਂ ਜਦੋਂ ਬਟਾਲੇ ਹੋਏ ਸਾਲਪੁਰ ਆ ਗਿਆ ਠੇਕ ਹੈ। ਔਰ ਇੱਕ ਤਰ੍ਹਾਂ ਸਿਹਰਾ ਜਵਾਣਾ ਦੀ ਜੋ ਸੋਸ਼ੀਅਟ ਹੈ ਜੋ ਉਹਦਾ ਦੀ ਪਰਵਾਹੀ ਹੈ ਕਿ ਉਹ ਨਿਸ਼ਟਾ ਜੋ ਜਦ ਬਾ ਚੌਧੜਾ ਸਾਹ ਜੋ ਸੁਭਨ ਹੈ ਉਹਦਾ ਦੇਖਭਾਲ ਕਰੀਦਾ। ਜੇਕਰ ਪਾਈ ਪਰਵਾਹ ਸਿੰਘ ਜਵਾਣਾ

من نہیں کر رہ عجیب طرح کی اگست بائے اگست کی خانسی دی چکی رہے بندے بالکل ریڑے یہاں کی چکی ہے پر کوئی شکن کوئی شکوا کوئی گلا کوئی ڈر ان من بھی اتنے بالکل نہیں اور جب بھی ڈردیا کر کے

ਸਿਆਲ ਸਾਲਾਂ ਦੇ ਵਿੱਚ ਦੇ ਰੱਖਿਆ ਹੈ ਕਿ 6 ਅਗਸਤ 21 ਤਿੱਕੇ ਦਾ ਵਿਦਾ ਰੋਣ ਦਾ ਪਾਸਵਾਤ ਨੂੰ ਜਾਵਾ ਬਹੁਤ ਆ ਚੁੱਕਾ ਹੈ ਇਹ ਬਹੁਤ ਵੱਡਾ ਹੈ हरियाणा ਸਮੁੱਚੇ ਸੈਕਟੋਰ ਪੰਮ ਦੇ ਨਾਲ ਕੀ ਕਰਨ ਦਾ ਹੈ ਪਹਿਲੇ ਵਾਰ ਸਿੱਧਾ ਅੱਜੋਂ ਵਾਟਾ ਨਾ ਨਾ ਹੋਪ ਵਟਿੰਗ ਪੰਮ ਦੀ ਸੇਵਾ ਦਿੱਤੀ ਹੈ ਇੰਟਰਨੈਟ ਜੋੜ ਕੇ ਚੌਣਾ ਜੇਕਰ ਹੁੰਦਾ ਹੈ ਕਿ 1984 ਵਿੱਚ ਦੀ ਬਾਗਵਾ ਸੋਮੁਮਤ ਦੇ ਟੈਕਾ ਤੇ ਤੋਂ ਪਹੁੰਚਾ ਚਾਹ ਕੇ ਸਤਿ ਸ਼ਕਾਂ ਸ਼੍ਰੀ ਹਰਮੰਦਰ ਸਾਹਿਬ ਤੇ ਹਮਰਾ ਕੀਤਾ ਸ਼੍ਰੀ ਅਕਾਲ ਤਖਤ ਸਾਹਿਬ ਕਰਕੇ ਦਿੱਤੇ ਅਤੇ ਸਤਿਪੁਰਾਂ ਦੇ ਪਹੁੰਚੇ ਦਰਸ਼ਨ ਇਸ਼ਨਾਨ ਕਰਨ ਮਹਿੰਆ ਸੰਗਤਾਂ ਮਜ਼ਾਰਾ ਦੇ ਗੰਮੀ ਵਿੱਚ ਸ਼ਰੀਕ ਹੋਈਆਂ ਉਹ ਉਸ ਤੋਂ ਬਾਅਦ ਵੀ ਬਹੁਤ ਪਿਆਰ ਵਿੱਚ ਸੁਣਿਆ ਜੋ ਤਕਰੀਬਨ 1994 50 ਤੱਕ ਚੱਲਦਾ ਰਿਹਾ

اردس کرتے ہیں سب گرم کرپا بلتے جو ہوا سونے ستگی ہوئی سدیو اپنے چرم کی تھانے پہ سب کے ہوا پروار موقعوں رشتے دار پتھرو پانا مٹھا کر کے منہ کا پانا بخش کر اور اردو گرو چرم کہ بھائی پروتس جی راجو والا

شرین اپنے چرنا چاہیں اور بھائی صاحب ہوا کے پروار کو ہمیشہ سے کی طرح کوشش کر واحر جی خالصہ واحر